ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਤਾਜੀ ਸੂਈ ਬੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂਜੀ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹੂੰ, ਨੇੜੇ ਪਿੰਡ ਬਾਈ?
ਜਿਹੜੇ ਇੱਧਰ ਸਲਾਦਪੁਰ ਰਹਿ ਗਿਆ ਜੀ, ਇੱਧਰ ਰਾਮਪੁਰਾ ਫੂਲ, ਇੱਕ ਇੱਧਰ ਇੱਕ ਸਾਈਡ ਭਗਤ ਭਾਈ ਕਰਾ ਜਾਂਦਾ ਜੀ, ਵਿਚਾਲੇ ਜੀ ਪਿੰਡ ਆਪਣਾ ਤਿੰਨਾਂ ਪਿੰਡਾਂ ਦੇ।
ਠੀਕ ਹੈ ਜੀ। ਠੀਕ ਹੈ ਬਾਈ। ਓਕੇ ਜੀ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ, ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਹੈ ਜੀ। ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਦੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਬਾਈ ਜੀ ਦੂਜਾ ਸੂਆ ਸੂਈ ਹੈ ਬੈੜ, ਤਾਂ ਹੁਣੇ ਸੂਈ ਹੈ ਜੀ, ਮਿੰਟ ਪੰਜ ਸੱਤ ਹੀ ਹੋਇਆ ਜੀ ਤੁਹਾਡੇ ਆਉਣ ਤੋਂ।
ਪੰਜ ਸੱਤ ਹੀ ਹੋਇਆ। ਬੱਚਾ ਕੀ ਦੇਤਾ ਬਾਈ?
ਵੱਛੀ ਦਿੱਤੀ ਜੀ।
ਵੱਛੀ ਦੇਤੀ। ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਵੀ ਚੰਗੀ। ਹਾਂਜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਦਿੱਤੀ ਆ ਕਰਮ ਵਾਲੀ ਨੇ।
ਹਾਂਜੀ।
ਤੇ ਬੌਲਾ ਕੱਢਿਆ ਜਾਂ ਨਹੀਂ ਬਾਈ?
ਬੌਲ ਤਾਂ ਹਲੇ ਮਤਲਬ ਬੱਚੇ ਨੂੰ ਪਿਆ ਜੀ ਹਲੇ ਥੋੜ੍ਹਾ ਜਿਹਾ।
ਠੀਕ ਆ।
ਹਾਂਜੀ,
ਹੂੰ, ਆਰਡਰ ਦੇਖੋ ਬਈ, ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣੀ ਫਿਟਿੰਗ, ਕੱਲਾ ਕੱਲਾ ਥਣ ਗੁਲਾਬੀ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਚਵਾਈ ਚੁਈ ਕਿਵੇਂ ਆ ਬਾਈ?
ਇੱਕ ਨੰਬਰ ਹੈ ਜੀ, ਚੋਣ ਚਾਣ ਪੂਰਾ ਇੱਕ ਨੰਬਰ।
ਠੀਕ ਆ ਬਾਈ, ਖੋਲ ਦੇ।
ਬਾਕੀ ਬੈੜ ਬਰੀਕੀਆਂ ਚਾਹੀ, ਦੁੱਧ ਵਾਲੀ ਬੈੜ ਆ ਪੂਰੀ, ਐ ਨਹੀਂ ਗੱਲ ਕਿਸੇ ਗੱਲੋਂ।
ਹੂੰ, ਸਹੀ ਗੱਲ ਆ ਬਾਈ।
ਬਾਕੀ ਸੀਲ ਠੰਡੀ ਹੈ, ਕੋਈ ਇਹੋ ਜਿਹੀ ਨਹੀਂ ਗੱਲ ਬੇਸ਼ੱਕ।
ਹੂੰ, ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਬੱਚੀ ਦਿੱਤੀ ਆ, ਬੱਚੀ ਨੇ ਵੀ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂਜੀ ਹਾਂਜੀ,
ਵੈੜ ਵੀ ਖੈਰ ਬਹੁਤ ਚੰਗੀ ਆ, ਫੁੱਲ ਬਰੀਕੀਆਂ 'ਚ, ਥਣ ਬੜਾ ਕਮਾਲ ਦਾ ਲੱਗਿਆ ਨਾ ਬਾਈ।
ਫੁੱਲ ਬਰੀਕ ਹੈ। ਹਾਂ, ਬਾਕੀ ਜੋਸ਼ ਹੈ ਜੀ, ਮਤਲਬ ਦੁੱਧ ਵਾਲੀ ਬੈੜ, ਐ ਨਹੀਂ ਗੱਲ ਕੋਈ।
ਹੂੰ, ਸਹੀ ਗੱਲ ਆ। ਹੱਥੀ ਚੋਲਾ, ਮਸ਼ੀਨ ਨਾਲ ਚੋਲਾ, ਥਣ ਬਹੁਤ ਕੰਮ ਦਾ ਲੱਗਿਆ ਕਰਮ ਵਾਲੀ ਦਾ।
ਹਾਂ ਹਾਂਜੀ।
ਬਾਕੀ ਮੂਹਰੋਂ ਨਾੜਾਂ ਨੂੜਾਂ ਚੈੱਕ ਕਰਵਾਉਂਦੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਦੇਖੋ ਥਣ ਦਾ ਸਾਈਜ਼ ਚੈੱਕ ਕਰੋ ਬਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਆ ਬਈ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਪਤਲੀ ਚਮੜੀ ਦੀ ਆ, ਦੁੱਧ ਵਾਲਾ ਪੀਸ ਆ। ਬਾਕੀ ਆਰਡਰ ਤੇ ਥਣ ਹੀ ਦੱਸਦੇ ਆ ਬਈ, ਦੁੱਧ ਵਾਕਈ ਚੰਗਾ ਪਾ ਦੂ। ਕਿੰਨਾ ਕੁ ਦੁੱਧ ਦੇ ਦੂ ਬਈ ਐਸਟੀਮੇਟ ਜਾ?
ਲਓ ਜੀ, ਮਾਲਕ ਨੇ ਸੋਲਾਂ ਲੀਟਰ ਦੱਸਿਆ ਪਿਛਲੇ ਸੂਏ ਦਾ, ਯਾਨੀ ਆਪਾਂ ਨੂੰ ਐਤਕੀ ਸਤਾਰਾਂ ਅਠਾਰਾਂ ਲੀਟਰ ਦੀ ਇਹਦੀ ਉਮੀਦ ਹੈਗੀ।
ਹੂੰ, ਠੀਕ ਆ ਬਾਈ।
ਹਾਂ ਵੀ ਬਾਕੀ ਬੈੜ ਦੱਸਦੀ ਹੈ, ਜੋਸ਼ ਬਹੁਤ ਆ ਬੈੜ ਨੂੰ, ਲੇਵਾ ਲੂਵਾ ਬਹੁਤ ਆ ਬੈੜ ਨੂੰ।
ਹੂੰ ਹੂੰ, ਸਹੀ ਗੱਲ ਆ। ਤੋਰਾ ਹੀ ਦੱਸਦਾ ਬਈ, ਕਮਾਲ ਦਾ ਤੋਰਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਹਾਂ ਪੁੱਤ, ਹਾਂ ਤਾਜੀ ਸੂਈ ਕਰਕੇ ਜੀ।
ਥੋੜਾ ਬੱਚੇ ਦਾ ਕਰ ਦਈਏ, ਕੋਈ ਚੱਕਰ ਨਹੀਂ। ਹੂੰ ਹੂੰ,
ਨਾ ਪੁੱਤ ਹੌਲੀ, ਇਹ ਸੂਈ ਕਰਕੇ ਬੱਚੇ ਦਾ ਕਰਦੀ ਜੀ ਬਾਹਲਾ।
ਹਾਂ ਹੁਣੇ ਸੂਈ ਆ ਨਾ ਬਈ, ਥੋੜਾ ਬੱਚੇ ਦਾ ਜ਼ਰੂਰ ਕਰ ਦਈਏ, ਕੋਈ ਚੱਕਰ ਨਹੀਂ। ਤੇ ਮੁੱਲ ਕੀ ਆ ਬਈ? ਜਾਇਜ਼ ਆ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਮੁੱਲ ਜਮਾਂ ਜਾਇਜ਼ ਹੀ ਹੋਊਗਾ।
ਮੁੱਲ ਬਾਈ ਦੇਖੋ ਅੱਗੇ ਜਾਇਜ਼ ਹੁੰਦਾ, ਕੋਈ ਵਾਧੇ ਘਾਟੇ ਵਾਲੇ ਨਹੀਂ ਆਪਾਂ ਬਾਹਲਾ ਕਰਦੇ।
ਠੀਕ ਆ।
ਕੋਈ ਇਹਦਾ ਪੈਂਹਠ ਨਹੀਂ, ਕੋਈ ਸੱਤਰ ਨਹੀਂ, ਸਤਵੰਜਾ ਹਜ਼ਾਰ ਦੀ ਬੈੜ ਦੇ ਦੇਂਗੇ।
ਚੱਕ ਬਾਈ, ਕੋਈ ਪੈਂਹਠ ਨਹੀਂ, ਸੱਤਰ ਨਹੀਂ, ਸਤਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ, ਜਾਣੀ ਬੈੜ ਨੇ ਦੁੱਧ ਅਠਾਰਾਂ ਲੀਟਰ ਚਵਾ ਦੇਣਾ, ਬਾਕੀ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ, ਜੋ ਮਰਜ਼ੀ ਸਮਝ ਕੇ ਲਵੇ।
ਹੂੰ, ਸਹੀ ਗੱਲ ਆ ਬਾਈ, ਸਹੀ।
ਅਠਾਰਾਂ ਉੱਨੀ ਲੀਟਰ ਦੁੱਧ ਚਵਾ ਦੂ ਜੀ ਬੈੜ।
ਹੂੰ, ਲੇਵੇ ਦੀ ਫਿਟਿੰਗ ਆ ਜਿਹੜੀ ਬਾਹਲੀ ਤਕੜੀ ਆ ਬਈ।
ਹਾਂ,
ਲੇਵਾ ਦੇਖੋ ਲੈ, ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦੇ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਹਿੱਲਣਾ ਭੋਰਾ ਨਹੀਂ, ਫੁੱਲ ਠੰਡੀ ਸੀਲ।
ਠੰਡੀ ਤਾਂ ਬਾਹਲੀ ਹੈ ਜੀ।
ਲੈ ਤੇ ਥਣ ਦੇਖੋ ਕਮਾਲ ਦਾ ਲੱਗਿਆ, ਮੁੱਠੀ ਵਾਲਾ ਗੁੱਲੇ ਵਾਲਾ ਥਣ ਲੱਗਿਆ ਕਰਮ ਵਾਲੀ ਨੂੰ।
ਠੰਡੀ ਤਾਂ ਬਾਹਲੀ ਮੁੱਖਿਆ ਨੇੜੋਂ ਦਿਖਾ ਦਿਓ ਜੀ ਥਣ।
ਲੈ ਕਿਆ ਬਾਤ ਆ, ਥਣ ਦਾ ਸਾਈਜ਼ ਬੜਾ ਚੰਗਾ ਹੈ ਨਾ ਬਈ।
ਬਾਹਲਾ ਚੰਗਾ ਥਣ ਲੱਗਿਆ ਜੀ। ਹਾਂਜੀ।
ਤੇ ਲੈ ਮਾਰ ਦੋ ਧਾਰਾਂ ਬਈ।
ਦੁੱਧ ਦੀ ਤਾਂ ਇਹਦੀ ਇੰਨੀ ਮਾਣ ਆ ਜੀ, ਕਿਸੇ ਚੰਗੇ ਸ਼ੌਂਕੀ ਬੰਦੇ ਕੋਲੇ ਜਾੜੇ ਵੀਹ ਕਿਲੋ ਵੀ ਚੋ ਸਕਦਾ ਜੀ ਬੰਦਾ ਬੈੜ ਕੋਲੋਂ।
ਹੂੰ, ਸਹੀ ਗੱਲ ਆ।
ਹਾਂ ਹਾਂ, ਆਹ ਦੇਖੋ ਜੀ ਚੋਣ,
ਜਿਹੜੇ ਹਿਸਾਬ ਨਾਲ ਬੈਡ ਦੀ ਤਿਆਰੀ ਆ ਨਾ, ਬਹੁਤ ਸੋਹਣਾ। ਦੇਖਿਓ ਚਵਾਈ, ਦੇਖਿਓ ਕਮਾਲ ਆ, ਬਹੁਤ ਸੋਹਣੀ ਚਵਾਈ ਬਈ, ਮੋਟੀ ਮੋਟੀ ਚਵਾਈ ਆ, ਖੜਕਾ ਸੁਣਦਾ ਚਵਾਈ ਦਾ। ਲੈ ਕਿਆ ਬਾਤ ਆ, ਚੋਣ ਬੜਾ ਚੰਗਾ ਨਾ ਬਈ, ਬਾਹਲਾ ਚੰਗਾ ਚੋਣ ਆ ਬਈ, ਪੂਰੀ ਪੋਲੀ ਧਾਰ ਆ, ਬੜੀ ਚੰਗੀ ਚਵਾਈ ਆ।
ਬਾਹਲਾ ਸੋਹਣਾ ਚੋਣ ਜੀ।
ਲੈ ਗੰਨੇ ਵਰਗੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੇ ਹੈ ਹੀ ਨਹੀਂ ਗਾ।
ਲਓ ਜੀ, ਕੋਈ ਚੱਕਰ ਹੀ ਨਹੀਂ ਜੀ, ਬੜਾ ਸੋਹਣਾ ਚੋਣ ਲੱਗਿਆ ਬੈੜ ਨੂੰ।
ਬਾਕੀ ਵੱਡੀ ਗੱਲ ਬੱਚਾ ਵੀ ਮਗਰ ਵੱਛੀ ਆ, ਮੁੱਲ ਵੀ ਜਮਾ ਜਾਇਜ਼ ਆ ਬਈ, ਮਾਣ ਤਾਣ ਹੋ ਜਾਊਗਾ। ਤੇ ਲੇਵਾ ਦੇਖੋ, ਪਛਾਹ ਤੋਂ ਆਰਡਰ ਦੇਖੋ।
ਯਾਨੀ ਇਹ 'ਚ ਸਾਰੀਆਂ ਹੀ ਗੱਲਾਂ ਜੀ, ਇੱਕ ਠੰਡੀ ਵੀ ਹੈ, ਚੋਣ ਵੀ ਚੰਗਾ, ਦੁੱਧ ਵੀ ਦਿਓ ਜੀ ਬੈੜ।
ਹੂੰ ਹੂੰ
ਪਿਓਰ ਦੂਜਾ ਸੂਆ ਗਾ, ਕੋਈ ਇਹ ਗੱਲ ਨਹੀਂ ਗੀ।
ਸਹੀ ਗੱਲ ਆ ਬਈ। ਹੂੰ, ਗੱਲ ਬਾਈ ਦੀ ਸਹੀ ਆ, ਸਾਰੇ ਗੁਣ ਆ ਗਏ ਬਈ ਇਹਦੇ ਚ।
ਤੇ ਬੱਚੀ ਮਗਰ ਹੈ ਜੀ, ਸਾਰੇ ਗੁਣ ਹੈ ਜੀ ਬੈੜ 'ਚ।
ਕਿਉਂ ਬੱਚਾ ਆਹ ਮਗਰ ਵੱਛੀ ਆ।
ਬਾਕੀ ਬਾਕੀ ਸਾ ਦੋਨੇ ਰੁੱਤਾਂ 'ਚ ਚੱਲਣ ਵਾਲੀ ਹੈ ਜੀ, ਇਹ ਵੀ ਨਹੀਂ ਗੱਲ ਕੋਈ ਵੀ।
ਹੂੰ, ਸਹੀ ਗੱਲ ਆ, ਇਹ ਵੀ ਵੱਡੀ ਗੱਲ ਆ।
ਹਾਂ ਬਾ ਹਾਂ ਦੋਨੇ ਰੁੱਤਾਂ 'ਚ।
ਗਰਮੀ ਦੇ ਮੌਸਮ 'ਚ ਵੀ ਫੁੱਲ ਕਾਮਯਾਬ ਰਹੂਗੀ, ਰੁੱਤ ਜਿਹੜੀ ਮਰਜ਼ੀ ਹੈਗੀ।
ਹਾਂ ਹਾਂਜੀ।
ਤੇ ਕਿਸੇ ਵੀਰ ਨੂੰ ਬਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।